ਵੀ ਸਟੇਜ ਤੇ ਕਿਹਾ ਤੇ ਅੱਜ ਵੀ ਕਹਿਣਾ ਕਿ ਪਹਿਲਾਂ 12 ਸ਼ਤਾਬਦੀਆਂ 2021 ਤੋਂ ਲੈ ਕੇ 2025 ਤੱਕ, ਜਦੋਂ ਦਾ ਮੈਨੂੰ ਤੁਸੀਂ ਸੇਵਾ ਸੰਭਾਲੀ, ਉਦੋਂ ਦੀਆਂ ਮਨਾਈਆਂ, ਪਰ ਇਸ ਸ਼ਤਾਬਦੀ ਦੇ ਵਿੱਚ ਬਹੁਤ ਹੀ ਨਹੀਂ ਵੱਡੇ ਜੋਰੋ ਖਰੋਸ਼ ਦੇ ਨਾਲ, ਜੋਸ਼ ਖਰੋਸ਼ ਦੇ ਨਾਲ ਬੜੀਆਂ ਐਡਾਂ ਲਾਈਆਂ। ਤੇ ਮੈਂ ਹੁਣ ਸੋਚਦਾ ਵੀ ਜਿੰਨੀਆਂ ਐਡਾਂ ਲਿੰਕ ਰੋਡਾਂ ਤੇ ਹੋਰ ਜਿੱਥੇ ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਫੋਟੋ ਲਾਈ ਹੋਆ, ਉਹ ਹੁਣ ਬਣੂਗਾ ਕੀ? ਜਿਹੜੇ ਉਹ ਪੈਰਾਂ 'ਚ ਰੋਲਣਗੀਆਂ ਤੇ ਫਿਰ ਉਹਦਾ ਸੁਨੇਹਾ ਕੀ ਠੀਕ ਜਾਊਗਾ? ਪਰ ਇਹ ਕੇਵਲ ਦਾ ਕੇਵਲ ਪੋਲੀਟੀਕਲ ਮਾਈਲੇਜ ਲੈਣ ਲਈ ਆ, ਧਾਰਮਿਕ ਮਾਈਲੇਜ ਨਹੀਂ।
ਪਰ ਹੁਣ ਸਰਕਾਰ ਨੇ ਐਲਾਨ ਕੀਤਾ ਕਿ ਹੋਲਾ ਮਹੱਲਾ ਵੀ ਵੱਡੇ ਪੱਧਰ ਤੇ ਮਨਾਵਾਂਗੇ, 351ਵੀਂ ਜਿਹੜੀ ਸ਼ਹੀਦੀ ਸ਼ਤਾਬਦੀ ਉਹ ਵੀ ਐਂ ਮਨਾਈ ਜਾਣੀ ਹੈ।
ਦੇਖੋ, ਨਹੀਂ ਉਹ ਲੱਭਣੇ ਲਾਲ ਗਵਾਚੇ, ਮਿੱਟੀ ਨਾ ਜੋਗ ਮਿੱਟੀ ਨਾ ਫਰੋਲ ਜੋਗੀਆ। ਗੁਰੂ ਸਾਹਿਬ ਜਾਣਦੇ ਆ ਸਾਰਾ ਕੁਝ, ਕਿਉਂਕਿ ਮੈਂ ਪਹਿਲਾਂ ਵੀ ਤੇ ਹੁਣ ਵੀ ਇਹ ਮੈਂ ਬੜਾ ਦੰਗੇ ਦੀ ਜੋੜ ਤੇ ਕਹਿ ਰਿਹਾ, ਇਹ ਜਿਹੜੇ ਧਾਰਮਿਕ ਕਾਰਜ ਹੁੰਦੇ ਆ, ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੁਣ ਉੱਥੇ ਦੇਖੋ ਹੋਲਾ ਮਹੱਲਾ ਮਨਾਉਣਾ, ਸਿਕਿਉਰਿਟੀ ਹੁੰਦੀ ਆ ਨਾ ਮਾਤਰ, ਗੁਰੂ ਸਾਹਿਬ ਆਪ ਜੀ ਸਾਰੀ ਰੱਖਿਆ ਕਰਦੇ ਆ। ਇੰਨੇ ਲੱਖਾਂ ਲੋਕ ਆਉਂਦੇ ਆ, ਬਾਲ ਵਿੰਗਾ ਨਹੀਂ ਹੁੰਦਾ, ਸ਼੍ਰੋਮਣੀ ਕਮੇਟੀ ਉਹਨਾਂ ਦਾ ਬੀਮਾ ਵੀ ਕਰਦੀ ਆ। ਸੋ ਇਹ ਕਾਰਜ ਜਿਹੜੇ ਸਾਰੇ ਦੇ ਸਾਰੇ ਸਰਕਾਰਾਂ ਦੇ ਕਾਰਜ ਕੀ ਆ, ਸਰਕਾਰਾਂ ਦੇ ਕਾਰਜ ਹੁੰਦੇ ਸਰਕਾਰੀ ਤੌਰ ਤੇ ਕੋਈ ਮੀਲ ਪੱਥਰ ਗੱਡ ਜਾਣਾ ਜਿਹੜਾ ਉਸ ਸਮੇਂ ਨੂੰ ਯਾਦ ਕਰਾਵੇ ਵੀ 350 ਸਾਲਾ ਸ਼ਤਾਬਦੀ ਚ ਕੀਤਾ।
ਜਲੰਧਰ ਜਿਹੜੀ ਘਟਨਾ।